ਸਾਧ ਸੰਗਤ ਜੀ, ਪਹਿਲਾਂ ਤਾਂ ਭੈਣੀ ਸਾਹਿਬ ਵਾਲਿਆਂ ਕੋਲ ਤੇ ਲੁਧਿਆਣਿਆਂ ਵਾਲਿਆਂ ਕੋਲ ਅਰਜ਼ ਬੇਨਤੀ ਹੈ ਵੀ ਵੱਧ ਤੋਂ ਵੱਧ ਆਇਆ ਕਰੋ। ਇਹ ਯੱਗ ਚੱਲਦਾ ਹੈ, ਸੰਤ ਨਿਸ਼ਾਨ ਸਿੰਘ ਹੁਣੀ ਬੜੀ ਕਿਰਪਾ ਕਰਨ ਡਏ ਨੇ, ਨਾਲ ਸਾਰੇ ਹਰਪਾਲ ਸਿੰਘ ਹੁਣੀ, ਸ਼ਾਮ ਹੁਣੀ ਸਾਰੇ ਲੱਗੇ ਨੇ ਤੇ ਇੰਨਾ ਟਾਈਮ ਕੱਢ ਕੇ ਕਰਨ ਡਏ ਨੇ। ਹਰ ਵੇਲੇ ਇਹ ਸਿੱਖਣ ਦਾ ਮੌਕਾ ਨਹੀਂ ਮਿਲਦਾ ਤੇ ਤੁਸੀਂ ਲੁਧਿਆਣੇ ਵਾਲੇ, ਭੈਣੀ ਸਾਹਿਬ ਵਾਲੇ ਤਾਂ ਇੱਥੇ ਆਇਆ ਕਰੋ। ਦੂਸਰੇ ਆਨਲਾਈਨ ਜੁਆਇਨ ਤੁਸੀਂ ਕਰ ਸਕਦੇ ਹੋ। ਜਿਨ੍ਹਾਂ ਕੋਲ ਜਿਨ੍ਹਾਂ ਨੂੰ ਨਹੀਂ ਇਹਨਾਂ ਨੇ ਭੇਜਿਆ ਲਿੰਕ, ਉਹ ਫੋਨ ਕਰ ਲਓ, ਉਹਨਾਂ ਨੂੰ ਲਿੰਕ ਭੇਜ ਦਿਆਂਗੇ। ਜਿਸ ਤਰ੍ਹਾਂ ਐਲਨਾਬਾਦ ਨੇ, ਸੰਤ ਨਗਰ ਨੇ, ਜਾਂ ਜਿਹੜੇ ਦੂਰ ਦੂਰ ਨੇ, ਜਿਹੜੇ ਨਹੀਂ ਆ ਸਕਦੇ ਦਿੱਲੀ ਤੋਂ, ਉਹ ਵੀ ਵੱਧ ਤੋਂ ਵੱਧ ਸੰਗਤ ਜੁਆਇਨ ਕਰੇ। ਅੱਜ ਸੰਗਤ ਬਹੁਤ ਘੱਟ ਏ, ਸੋ ਆਪਾਂ ਇਸ ਚੀਜ਼ ਦਾ ਵੱਧ ਤੋਂ ਵੱਧ ਫਾਇਦਾ ਲਈਏ। ਹਰ ਵੇਲੇ ਕਲਾਸਾਂ ਕੀਤੀਆਂ ਨਹੀਂ ਜਾਂਦੀਆਂ। ਹੁਣ ਇਹ ਦਸ ਪੰਦਰਾਂ ਬਾਰਾਂ ਦਿਨ ਤੋਂ ਚੱਲ ਰਹੀਆਂ ਨੇ, ਹੋਰ ਦਸ ਬਾਰਾਂ ਦਿਨ ਚੱਲਣਗੀਆਂ ਤੇ ਸੰਗਤ ਵੱਧ ਤੋਂ ਵੱਧ ਜੁਆਇਨ ਕਰਿਆ ਕਰੇ। ਇੱਥੇ ਵੀ ਭੈਣੀ ਸਾਹਿਬ ਵਾਲੇ ਤਾਂ ਜ਼ਰੂਰ ਆਇਆ ਕਰੋ ਇੱਥੇ।